ਭਾਜੀ, ਕੀ ਨਾਮ ਆਪਣਾ?
ਪ੍ਰਦੀਪ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਦਾਤਾ ਜੀ।
ਠੀਕ ਹੈ ਭਾਜੀ, ਕੀ ਗੱਲਬਾਤ ਹੋਈ ਆ?
ਅੱਗ ਲੱਗ ਗਈ ਜੀ, ਇੱਧਰੋਂ ਆਈ ਪਡੋਰੀ ਵੱਲੋਂ ਤਾਂ ਮਸੂਸਪੁਰ ਵੱਲੋਂ, ਯਾਨੀ ਕਿ ਅੱਗ ਦੀ ਰਫ਼ਤਾਰ ਇੰਨੀ ਸੀ, ਯਾਨੀ ਕਿ ਜੀ 5 ਸਕਿੰਟਾਂ ਦੇ ਵਿੱਚ ਅੱਗ ਸਾਡੇ ਇੱਥੇ ਆ ਕੋਠੇ 'ਚ ਜਾ ਵੜੀ।
ਅੱਗ ਕਿਹਨੂੰ ਲੱਗੀ ਸੀ ਉਹ?
ਅੱਗ ਜੀ ਉਹ ਨਾੜ ਨੂੰ ਕੋਈ ਲਾ ਗਿਆ ਹੋਊਗਾ, ਇਹ ਪਤਾ ਨਹੀਂ ਜੀ, ਕਿਸੇ ਨੂੰ ਕਹਿ ਨਹੀਂ ਸਕਦੇ ਕਿਹਨੇ ਲਾਈ ਆ ਜੀ। ਤੇ ਸਾਡੇ ਉਹ ਇੱਕ ਪਸ਼ੂ, ਮੈਂ ਦਬਾ ਦਬ ਨੱਠ ਕੇ ਆ ਕੇ ਮੈਂ ਪਸ਼ੂ ਖੋਲ੍ਹੇ ਤਾਂ ਇੱਕ ਕੱਟੀ ਦਾ ਰੱਸਾ ਖੁੱਲ੍ਹਿਆ ਨਹੀਂ, ਤਾਂ ਅੱਗ ਖੋਲ੍ਹਦੇ ਖੋਲ੍ਹਦੇ ਮੇਰੇ ਸਮਾਂ ਕੰਨ ਨੂੰ ਵੀ ਸੇਕ ਪਿਆ ਜੀ। ਤਾਂ ਫਿਰ ਉਹ ਕੱਟੀ ਨੂੰ ਸਾਡੀ ਕੱਟੀ ਕਾਫੀ ਝੁਲਸ ਗਈ ਤੇ ਫਿਰ ਸਾਡਾ ਕੋਠਾ ਸਾਰਾ ਹੀ ਅੱਗ ਲਾ ਕੇ ਡਿੱਗ ਪਿਆ। ਸਾਰਾ ਪਿੰਡ ਇਕੱਠਾ ਹੋ ਗਿਆ ਜੀ। ਪਿੰਡ ਦੇ ਸਹਿਯੋਗ ਨਾਲ ਸਾਡੇ ਘਰ ਦੇ ਵਿੱਚ ਅੱਗ ਵੜ ਗਈ ਸੀਗੀ, ਜਾਂ ਪਿੰਡ ਵਾਲਿਆਂ ਨੇ ਬਚਾ ਕੇ ਸਾਨੂੰ ਆ ਕੇ ਬਚਾਇਆ ਜੀ। ਜਨਰੇਟਰ ਲਾਇਆ, ਸਾਰੀ ਰਾਤ ਜਨਰੇਟਰ ਚੱਲਦਾ ਰਿਹਾ, ਅੱਗ ਤੇ ਸਾਰੀ ਰਾਤ ਕੰਟਰੋਲ ਮਸੀਂ ਕੀਤਾ ਜੀ। ਯਾਨੀ ਕਿ ਇੰਨੇ ਭਾਂਬੜ ਸੀਗੇ, ਉਹ ਦੇਖੋ ਜੀ, ਉਹ ਵਿੱਚ ਦੀ ਅੱਗ ਜਾਂਦੀ ਸੀ, ਉਹ ਜਿਹੜੀ ਕੰਧ ਸੀ ਸਾਰੀ ਟੁੱਟ ਗਈ। ਤਾਂ ਗਾਡਰ ਦੇਖੋ ਸਾਰੇ ਵਿੰਗੇ ਹੋ ਗਏ ਜੀ। ਸਾਡਾ ਜੀ ਸਰਕਾਰ ਨੂੰ ਬੇਨਤੀ ਆ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। 5-7 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ। ਤਾਂ ਸਾਡੇ ਜੀ 6-7 ਖੇਤਾਂ ਦੇ ਇੱਥੇ ਮੇਰਾ 5-7 ਕਨਾਲੀ ਥਾਂ ਸੀ ਪੱਠਿਆਂ ਦਾ, ਉਹ ਜਲ ਗਿਆ ਜੀ। ਸਾਡੇ ਪਿੰਡ ਦੇ 6-7 ਖੇਤ ਪੱਠਿਆਂ ਦੇ ਜਲ ਗਏ ਜੀ। ਤਾਂ ਕਾਫੀ ਸਾਡੇ ਇੱਧਰ ਵੀ ਨੁਕਸਾਨ ਹੋਇਆ, ਉਹਨਾਂ ਦਾ ਵੀ ਸ਼ੈੱਡ ਸ਼ੁੱਡ ਜਲ ਗਏ ਜੀ, ਤੂੜੀ ਤਾੜੀ, ਉਹਨਾਂ ਦਾ ਵੀ ਲੱਖ 1.5 ਲੱਖ ਦਾ ਨੁਕਸਾਨ ਹੈਗਾ ਜੀ। ਤਾਂ ਅਸੀਂ ਸਰਕਾਰ ਨੂੰ ਬਹੁਤ ਬੇਨਤੀ ਕਰਦੇ ਹਾਂ ਜੀ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤਾਂ ਇੰਨਾ ਕੁਛ ਕਹਿੰਦੇ ਆ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
5-7 ਲੱਖ ਦਾ ਨੁਕਸਾਨ ਹੋਇਆ ਜੀ।
ਘਰ ਦਾ ਵੀ ਨੁਕਸਾਨ ਹੋਇਆ ਕੋਈ?
ਨਹੀਂ, ਘਰ ਨਹੀਂ ਸਾਡਾ ਕੋਈ ਨੁਕਸਾਨ ਹੋ ਗਿਆ, ਵੀ ਬਚਾਅ ਹੋ ਗਿਆ ਸਾਡਾ ਜੀ। ਤਾਂ ਸਾਨੂੰ ਪਿੰਡ ਵਾਲਿਆਂ ਨੇ ਬਚਾ ਲਿਆ, ਮਾਂ-ਬਾਪ ਕੱਢੇ ਪਿੰਡ ਵਾਲਿਆਂ ਨੇ, ਤਾਂ ਸਾਡੇ ਗੱਡੀਆਂ, ਟਰੈਕਟਰ ਸਾਰੇ ਅੰਦਰੋਂ ਉਹਨੀ ਕੱਢਿਆ, ਤਾਂ ਬੱਚੇ ਸੀਗੇ ਛੋਟੇ ਛੋਟੇ, ਉਹ ਬਾਹਰੋਂ ਨਹੀਂ ਕੱਢੇ। ਤਾਂ ਇਸ ਕਰਕੇ ਸਾਡਾ ਜਾਨੀ ਮਾਲੀ ਦਾ ਨੁਕਸਾਨ ਹੋ ਗਿਆ ਜੀ। ਸਾਡਾ ਵੀ ਇਦਾਂ ਵੀ ਪਸ਼ੂ ਸੀਗੇ ਉਹ ਬਚ ਗਏ, ਕੱਟੀ ਵਿਚਾਰੀ ਝੁਲਸ ਗਈ, ਉਹਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ, ਉਹ ਬਚਾਅ ਹੋ ਗਿਆ ਜੀ ਸਾਡਾ, ਪਰਮਾਤਮਾ ਨੇ ਭਲੀ ਕਰਤੀ। ਉੱਪਰੋਂ ਬਾਰਿਸ਼ ਹੋਣ ਲੱਗ ਪਈ, ਸਾਡੇ ਪਰਮਾਤਮਾ ਨੇ ਵੀ ਸਾਡਾ ਕਾਫੀ ਹਾਂਜੀ, ਹਨੇਰੀ ਤੂਫਾਨ ਜਿਹਾ ਆਇਆ, ਜਿੱਦਾਂ ਬੰਬ ਰੋਲੇ ਵਾਂਗੂ ਜਿੱਦਾਂ ਜੀ, ਹਨੇਰੀ ਇੰਨੀ ਜ਼ੋਰ ਦੀ ਸੀਗੀ ਜੀ, ਤੇ ਪੁੱਛੋ ਨਾ ਜੀ, ਜਿੱਦਾਂ ਨਾ ਅੱਗ ਏਦਾਂ ਹੁੰਦੀ ਸੀ, ਫੁਆਰੇ ਵਾਂਗੂ ਜਿੱਦਾਂ ਅੱਗ ਜਾਂਦੀ ਸੀ, ਜਿੱਦਾਂ ਮੀਂਹ ਦਾ ਅੱਗ ਵਰ੍ਹਦੀ ਸੀ ਜਾਣੀ ਕਿ ਜੀ।
ਸਾਰਾ ਕੰਮ ਹਨੇਰੀ ਕਰਕੇ ਹੋਇਆ ਜੀ?
ਹਾਂਜੀ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਡਾ ਜੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ, ਸਾਡਾ ਨੁਕਸਾਨ ਕਾਫੀ ਹੋ ਗਿਆ ਜੀ, ਸਰਕਾਰ ਨੂੰ ਇਹ ਕਹਿੰਦੇ ਆ ਜੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਲਹਿੰਬਰ ਸਿੰਘ ਹੈ ਜੀ, ਪਿੰਡ ਦਾਤਾ ਹੈ ਜੀ।
ਤੇ ਕੀ ਮਾਮਲਾ ਜੀ ਸਾਰਾ ਇਹ?
ਮਾਮਲਾ ਇਹ ਹੈਗਾ ਜੀ, ਤੂਫਾਨ ਆਇਆ, ਤੂਫਾਨ ਦੇ ਵਿੱਚ ਸਾਡੇ ਜੋ ਡੰਗਰ ਪਸ਼ੂ ਸੀਗੇ ਉਹ ਅਸੀਂ ਖੋਲ੍ਹ ਕੇ ਬਚਾ ਲਏ ਆ ਜੀ। ਜੋ ਪੱਠਾ ਦੱਥਾ ਸਭ ਸ਼ੈੱਡ ਸੀ ਬਣਿਓ ਤੂੜੀ ਵਾਲੇ, ਉਹਨਾਂ ਨੂੰ ਅੱਗ ਲੱਗ ਗਈ। ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅੱਗ ਨੇ ਬਹੁਤ ਜ਼ੋਰ ਦਿੱਤਾ ਤੇ ਪਿੰਡ ਦੇ ਸਹਿਯੋਗ ਦੇ ਨਾਲ ਸਾਰੇ ਪਿੰਡ ਨਗਰ ਇਕੱਠਾ ਹੋ ਕੇ ਸਾਰਿਆਂ ਨੇ ਹੈਲਪ ਕੀਤੀ, ਫਾਇਰ ਬ੍ਰਿਗੇਡ ਵੀ ਆਇਆ ਤੇ ਅੱਗ ਕੰਟਰੋਲ ਦੇ ਵਿੱਚ ਕੀਤੀ ਗਈ।
ਫਾਇਰ ਬ੍ਰਿਗੇਡ ਕਿੰਨੀ ਚਿਰ ਬਾਅਦ ਆਈ ਹੈ ਜੀ?
ਫਾਇਰ ਬ੍ਰਿਗੇਡ 2 ਘੰਟੇ ਬਾਅਦ ਆਇਆ ਜੀ।
ਅੱਗ ਕਿੱਧਰੋਂ ਆਈ ਹੈ ਜੀ?
ਅੱਗ ਇੱਧਰ ਪਡੋਰੀ ਵਾਲੀ ਸਾਈਡ ਤੋਂ ਆਈ ਆ ਜੀ, ਤੇ ਪਤਾ ਨਹੀਂ ਲੱਗਦਾ ਸੀ ਕਿੱਧਰੋਂ ਤੂਫਾਨ ਨੇ ਚੱਕ ਚੱਕ ਕੇ ਕਿਹੜੇ ਪਾਸਿਓਂ ਲਿਆਂਦੀ ਆ, ਤੇ ਜੋ ਅਸੀਂ ਮਤਲਬ ਇਸ ਤੂਫਾਨ ਦੇ ਚੱਕਰ ਦੇ ਵਿੱਚ ਫਸ ਗਏ ਜੀ।
ਕੋਈ ਤੁਹਾਡਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕਿਰਪਾ ਮਹਾਰਾਜ ਦੀ ਹੋ ਗਈ ਆ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਮਕਾਨ ਜੋ ਸਾ ਉਹ ਢਹਿ ਕੇ ਢੇਰੀ ਹੋ ਗਿਆ ਤੇ ਬਾਕੀ ਨੁਕਸਾਨ ਮੇਰਾ 2.5 ਲੱਖ ਦਾ ਹੋ ਗਿਆ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਜੀ? ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤੇ ਬਾਕੀ ਜਾਨੀ ਮਾਲੀ ਨੁਕਸਾਨ ਠੀਕ ਠਾਕ ਹੈ ਜੀ।
ਹਾਂਜੀ ਅੰਕਲ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਜਸਵੀਰ ਸਿੰਘ ਸਨ of Didar Singh, ਪਿੰਡ ਚੇਲਾ ਜੀ।
ਅੰਕਲ ਜੀ, ਕੀ ਵਾਰਦਾਤ ਹੋਈ ਹੈ ਜੀ?
ਵਾਰਦਾਤ ਇੱਦਾਂ ਜੇ ਸ਼ਾਮ 8 ਕੁ ਵਜੇ ਜਿੱਦਾਂ ਹਨੇਰੀ ਦਾ ਤੂਫਾਨ ਆਇਆ, ਉਹਦੇ ਨਾਲ ਪਿੱਛੇ ਮਖਸੂਸਪੁਰ ਦੀ ਸਾਈਡ ਤੇ ਜ਼ਿਮੀਂਦਾਰਾਂ ਨੇ ਕਣਕ ਨੂੰ ਅੱਗ ਲਾਈ ਹੋ ਸੀਗੀ ਤੇ ਉਹਦੇ ਅੱਗ ਦੇ ਹਨੇਰੀ ਨੇ ਇੱਦਾਂ ਲਪੇਟ ਦੇ ਵਿੱਚ ਅੱਗ ਲਿਆਈ। ਪਿਛਲੀ ਸਾਡੀ ਬੈਕ ਸਾਈਡ ਤੇ ਇੱਕ ਕੁੱਪ ਸੀਗਾ ਤੂੜੀ ਦਾ ਕਿਸੇ ਦਾ, ਤੇ ਉਹਦੇ ਨਾਲ ਅੱਗ ਪੈ ਗਈ ਉਹਨੂੰ। ਅੱਗ ਪੈਣ ਦੇ ਨਾਲ ਇੱਧਰ ਸਾਡੇ ਸਾਰੇ ਜਿੱਦਾਂ ਪਸ਼ੂ ਪਾ ਜੋ ਸਾਡੀ ਮਸ਼ੀਨਰੀ ਖੜੀ ਸੀ, ਉਹਦੇ ਦੁਆਲੇ ਚਾਰ ਚੁਫੇਰੇ ਸਾਰੇ ਅੱਗ ਘੁੰਮ ਗਈ, ਉਹਦੇ ਨਾਲ ਅੱਗ ਪੈ ਗਈ ਜੀ ਸਾਰੀ ਨੂੰ। ਤੇ ਉਹਦੇ ਵਿੱਚ ਪਸ਼ੂ ਪਾ ਤਾਂ ਛੱਡ ਕੇ ਵੱਖ ਹੋ ਗਿਆ ਜੀ। ਬਾਕੀ ਸਾਡੀ ਜਿਹੜੀ ਮਸ਼ੀਨਰੀ ਸੀਗੀ ਉਹ ਸਾਰੀ ਤਕਰੀਬਨ ਤਕਰੀਬਨ ਲੂਹ ਹੋ ਗਈ, ਜਿਹਦੇ ਵਿੱਚ ਇੱਕ ਟਰੈਕਟਰ ਸਾਡੇ ਬਚੇ ਆ ਜੀ ਤੇ ਬਾਕੀ ਸਭ ਕੁਝ ਉਹਦੇ ਨਾਲ ਲੂਹ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਕਲ ਜੀ ਆਪਣਾ?
ਨੁਕਸਾਨ ਸੀਗਾ ਜੀ ਇਸ ਵੇਲੇ ਜੇ ਅਸੀਂ ਮਿਨੀਮਮ ਘੱਟੋ ਘੱਟ ਲਾਈਏ ਤਾਂ 20 ਕੁ ਲੱਖ ਰੁਪਏ ਦਾ ਨੁਕਸਾਨ ਸੀਗਾ ਜੀ।
ਕੀ ਫਾਇਰ ਬ੍ਰਿਗੇਡ ਆਈ ਸੀ ਜੀ?
ਫਾਇਰ ਬ੍ਰਿਗੇਡ ਦੀ 8 ਵਜੇ ਅੱਗ ਲਾਈ ਆ, 10 ਕੁ ਵਜੇ ਆਈ ਸੀਗੀ, ਜਿਹਦੇ ਵਿੱਚ ਜਿਹੜੀ ਸਾਡੀ ਮਸ਼ੀਨਰੀ ਆਈ ਵੀ ਸੀ ਨਾ ਫਾਇਰ ਬ੍ਰਿਗੇਡਰ, ਉਹ ਵੀ ਕੰਮ ਨਹੀਂ ਕਰਦਾ ਸੀਗਾ ਜੀ। ਉਹ ਤੋਂ ਪਹਿਲਾਂ ਤਾਂ ਆਇਆ ਤਾਂ ਉਹਦੇ ਕੋਲ ਪਾਣੀ ਘੱਟ ਸੀਗਾ, ਅਸੀਂ ਉਹਨੂੰ ਪਾਣੀ ਆਪਣੇ ਮੋਟਰ ਤੋਂ ਭਰਾਇਆ। ਜਦੋਂ ਪਾਣੀ ਭਰਿਆ ਤੇ ਉਹ ਪਾਣੀ ਨਾ ਮਾਰੇ, ਕਹਿੰਦੇ ਜੀ ਸਾਡਾ ਇੰਜਣ ਗਰਮ ਹੁੰਦਾ ਆ। ਫਿਰ ਉਹ 11 ਵਜੇ ਸਾਡੇ ਕੋਲੋਂ ਚੱਲ ਗਿਆ ਜੀ ਇੱਥੋਂ।
ਇਹ ਕਿ ਅੱਗ ਜਿਹੜੀ ਉਹਨਾਂ ਨੇ ਨਹੀਂ ਬੁਝਾਈ ਹੈਗੀ ਇਹਨਾਂ ਦੀ?
ਨਹੀਂ, ਅੱਗ ਨੂੰ ਫਾਇਰ ਬ੍ਰਿਗੇਡਰ ਤੋਂ ਨਹੀਂ ਬੁਝਦੀ ਸੀਗੀ ਜੀ, ਉਹਦੇ ਕੋਲ ਪਾਣੀ ਨਹੀਂ ਮਾਰਦਾ ਸੀ ਪੂਰਾ ਉਹ।
ਇਹ ਕਿੱਥੇ ਦੀ ਸੀ ਇਹ ਜੀ?
ਇਹ ਗੜ੍ਹਸ਼ੰਕਰ ਤੋਂ ਆਇਆ ਸੀ ਜੀ।
ਠੀਕ ਹੈ ਜੀ, ਕੀ ਮੰਗ ਕਰਦੇ ਆ ਜੀ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਬਈ ਸਾਡਾ ਜੋ ਇੱਥੇ ਵੀ ਨੁਕਸਾਨ ਹੋਇਆ, ਇੱਕ ਤਾਂ ਉਹਦੀ ਭਰਾਈ ਕੀਤੀ ਜਾਵੇ। ਦੂਜੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਵੀ ਸਾਡੇ ਅੱਡੇ ਕੋਟ ਫਤੂਹੀ ਜਾਂ ਮਾਲਪੁਰ ਦੇ ਵਿੱਚ ਫਾਇਰ ਬ੍ਰਿਗੇਡਰ ਹੈ ਨਹੀਂ ਕੋਈ ਵੀ ਇਸ ਵੇਲੇ। ਜੇ ਹੈਗਾ ਆ ਤਾਂ ਉਹ ਨਾਂ ਦਾ ਹੀ ਫਾਇਰ ਬ੍ਰਿਗੇਡਰ ਖੜਾ ਆ ਤੇ ਉਹ ਪਾਣੀ ਨਹੀਂ ਮਾਰਦਾ ਹੈਗਾ। ਸਰਕਾਰ ਨੂੰ ਇਹਦੇ ਲਈ ਸਖਤ ਕਦਮ ਲੈਣਾ ਚਾਹੀਦਾ ਵੀ ਜਿਹੜੀ ਵੀ ਮਸ਼ੀਨਰੀ ਹੈਗੀ ਆ ਰੱਖੀ ਹੋ ਜਿੰਨੀ ਵੀ ਸਰਕਾਰ ਨੇ, ਉਹਦੀ ਕੋਈ ਸਰਵਿਸ ਆ, ਉਹਦਾ ਕੋਈ ਜੋ ਵੀ ਪੰਪ ਦਾ ਕੰਮ ਹੋਣੇ ਵਾਲਾ ਉਹਨੂੰ ਕਰਾ ਕੇ ਰੱਖਣ। ਇੱਦਾਂ ਨਾ ਹੋਵੇ ਨਾ ਕਿ ਜ਼ਿਮੀਂਦਾਰ ਦੇ ਪਾਸ ਫਾਇਰ ਬ੍ਰਿਗੇਡਰ ਆਇਆ ਤਾਂ ਉਹਨੇ ਕੰਮ ਨਹੀਂ ਕੀਤਾ ਹੈਗਾ, ਫਿਰ ਤਾਂ ਬੰਦਾ ਜਲ ਜਾਊਗਾ ਉਹਦੇ ਵਿੱਚ।
Inspiring innovation, GNA University.